ਮੰਡੀ ਗੋਬਿੰਦਗੜ੍ਹ ਦੇ ਵਿੱਚ ਕਾਂਗਰਸੀ ਕੌਂਸਲਰ ਚਰਨਜੀਤ ਸਿੰਘ ਬਾਜਵਾ ਦਾ ਆਪਣੇ ਹੀ ਇਲਾਕੇ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਨੀਂਹ ਪੱਥਰ ਦੇ ਵਿੱਚ ਨਾਮ ਨਾ ਲਿਖੇ ਜਾਣ ਤੇ ਇੱਥੋਂ ਦੀ ਸਿਆਸਤ ਗਰਮਾ ਗਈ ਹੈ। ਮੰਡੀ ਗੋਬਿੰਦਗੜ੍ਹ ਦੇ ਵਿੱਚ ਅੱਜ ਦਿੱਗਜ ਕਾਂਗਰਸੀ ਆਗੂਆਂ ਦੇ ਨਾਲ ਪ੍ਰੈਸ ਵਾਰਤਾ ਦੇ ਦੌਰਾਨ ਰੋਸ ਜ਼ਾਹਿਰ ਕਰਦੇ ਹੋਏ ਕਿਹਾ ਕਿ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਉਹਨਾਂ ਦੇ ਨਾਲ ਭੇਦਭਾਵ ਕੀਤਾ ਹੈ ਅਤੇ ਆਮ ਆਦਮੀ ਪਾਰਟੀ ਤੇ ਦੋਸ਼ ਲਗਾਉਂਦਿਆਂ ਹੋਇਆਂ ਕਿਹਾ ਕਿ ਆਮ ਆਦਮੀ ਪਾਰਟੀ ਬਦਲਾਖੋਰੀ ਦੀ ਨੀਤੀ ਨਾਲ ਕੰਮ ਕਰਦੀ ਹੈ, ਜਦਕਿ ਉਹਨਾਂ ਨੂੰ ਪੰਦਰਾਂ ਸੌ ਦੇ ਕਰੀਬ ਵੋਟਰਾਂ ਨੇ ਚੁਣ ਕੇ ਹਾਊਸ ਦੇ ਵਿੱਚ ਭੇਜਿਆ ਹੈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਉਹਨਾਂ ਦੇ ਨੀਂਹ ਪੱਥਰ ਤਾਂ ਰੱਖ ਦਿੱਤਾ ਗਿਆ, ਪਰ ਉਹਨਾਂ ਦਾ ਨਾਮ ਨਹੀਂ ਲਿਖਿਆ ਗਿਆ। ਉਹ ਇਸ ਮਸਲੇ ਨੂੰ ਲੈ ਕੇ ਕੋਰਟ ਦਾ ਸਹਾਰਾ ਲੈਣਗੇ। ਇਸ ਮੌਕੇ ਤੇ ਉਹਨਾਂ ਦੇ ਨਾਲ ਜ਼ਿਲ੍ਹਾ ਯੋਜਨਾ ਬੋਰਡ ਦੇ ਸਾਬਕਾ ਚੇਅਰਮੈਨ ਹਰਿੰਦਰ ਸਿੰਘ ਭਾਂਬਰੀ ਅਤੇ ਸਾਬਕਾ ਨਗਰ ਕੌਂਸਲ ਦੇ ਪ੍ਰਧਾਨ ਜਗਮੀਤ ਸਿੰਘ ਸਹੋਤਾ ਬਾਵਾ ਨੇ ਵੀ ਰੋਸ ਜ਼ਾਹਿਰ ਕਰਦੇ ਹੋਏ ਕਿਹਾ।
ਮੈਂ ਚਰਨਜੀਤ ਸਿੰਘ ਬਾਜਵਾ, ਕਾਂਗਰਸ ਪਾਰਟੀ ਦਾ ਮੌਜੂਦਾ ਕੌਂਸਲਰ ਹਾਂ। ਕੱਲ ਬਾਰਾਂ ਤਰੀਕ ਨੂੰ ਵਾਰਡ ਨੰਬਰ ਦੋ ਦੇ ਵਿੱਚ ਇੱਕ ਸੜਕ ਦਾ ਉਦਘਾਟਨ ਕੀਤਾ ਗਿਆ, ਨਾਲ ਫੈਂਸੀ ਲਾਈਟਾਂ ਦਾ ਉਦਘਾਟਨ ਕੀਤਾ, ਜਦੋਂ ਕਿ ਫੈਂਸੀ ਲਾਈਟਾਂ ਤਾਂ ਪਹਿਲਾਂ ਚਾਰ ਪੰਜ ਮਹੀਨੇ ਤੋਂ ਚੱਲ ਰਹੀਆਂ ਸੀ। ਜੋ ਸੜਕ ਦਾ ਉਦਘਾਟਨ ਕੀਤਾ ਗਿਆ, ਉਸ ਤੇ ਸਾਨੂੰ ਨਹੀਂ ਬੁਲਾਇਆ ਗਿਆ ਤੇ ਨਾ ਹੀ ਜਿਹੜੀ ਨੈਗੇਟਿਵ ਪਲੇਟ ਸੀ ਉਸ ਤੇ ਨਾਂ ਲਿਖਿਆ ਗਿਆ। ਮੈਨੂੰ ਇਸ ਚੀਜ਼ ਦਾ ਬਹੁਤ ਰੋਸ ਹੈ। ਇਸ ਤੋਂ ਪਹਿਲਾਂ ਵੀ ਕਦੇ ਵੀ ਵਾਰਡ 'ਚ ਉਦਘਾਟਨ ਹੋਏ ਨੇ, ਕਦੇ ਵੀ ਸਾਨੂੰ ਨਹੀਂ ਬੁਲਾਇਆ, ਕਦੇ ਵੀ ਕਿਸੇ ਨੇ ਨੇਮ ਪਲੇ ਪੱਥਰ ਤੇ ਨਾਮ ਨਹੀਂ ਲਿਖਿਆ ਗਿਆ। ਲੇਕਿਨ ਪਿਛਲੇ ਕਾਫੀ ਸਮੇਂ ਤੋਂ ਵਾਰਡ ਮਿਊਨਿਸਪੈਲਿਟੀ ਦੇ ਵਿੱਚ ਹਰ ਮੀਟਿੰਗ 'ਚ ਰੌਲਾ ਪੈਂਦਾ ਸੀ। ਐਮਐਲਏ ਸਾਹਿਬ ਨੂੰ, ਪ੍ਰਧਾਨ ਜੀ ਨੂੰ ਆਖਿਆ ਜਾਂਦਾ ਸੀ ਵੀ ਅਸੀਂ ਮੌਜੂਦਾ ਕਾਉਂਸਲਰ ਹਾਂ, ਲੋਕਾਂ ਦੇ ਚੁਣੇ ਹੋਏ ਹਾਂ। ਜਿਸ ਤਰ੍ਹਾਂ ਸਾਡੇ ਵਾਰਡ 'ਚ ਕਰੀਬ ਚੌਦਾਂ ਪੰਦਰਾਂ ਸੌ ਵੋਟ ਹੈ, ਇਹਨਾਂ ਨੂੰ ਮੈਂ ਉਹ ਲੋਕਾਂ ਨੂੰ ਮੇਰੇ ਤੇ ਆਸਾਂ ਨੇ, ਉਮੀਦਾਂ ਨੇ, ਲੋਕਾਂ ਨਾਲ ਮੈਂ ਜੁੜਿਆ ਹਾਂ, ਲੋਕਾਂ ਦੇ ਕੰਮ ਕਰਾਉਣਾ। ਲੇਕਿਨ ਜਦੋਂ ਸਾਨੂੰ ਨਹੀਂ ਬੁਲਾਇਆ ਜਾਂਦਾ ਤਾਂ ਸਾਡੇ ਵਾਰਡ ਦੇ ਵਿੱਚ ਇੱਕ ਤਰ੍ਹਾਂ ਦੀ ਮੈਂ ਕਹਿੰਦਾ ਕਿ ਬੇਇੱਜ਼ਤੀ ਹੋ ਜਾਂਦੀ ਹੈ ਵੀ ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਹੈ। ਅਸੀਂ ਦਿਨ ਰਾਤ ਲੋਕਾਂ ਨਾਲ ਚੱਲਦੇ ਹਾਂ। ਜਦੋਂ ਪਿੱਛੇ ਮੀਟਿੰਗਾਂ 'ਚ ਰੌਲਾ ਪੈਂਦਾ ਸੀ ਕਿ ਵੀ ਕੌਂਸਲਰਾਂ ਨੂੰ ਦਾ ਨਾਮ ਨੇਮ ਪਲੇਟ ਤੇ ਲਿਖਿਆ ਜਾਵੇ, ਇਹਨਾਂ ਤੇ ਸੌਰੀ ਪੱਥਰਾਂ ਤੇ ਲਿਖਿਆ ਜਾਵੇ, ਤਾਂ ਕਰੀਬ ਦੋ ਤਿੰਨ ਮੈਨੂੰ ਯਾਦ ਹੈ ਕਿ ਇਹਨਾਂ ਪਿੱਛੇ ਜਿਹੜੇ ਕਿ ਉਦਘਾਟਨ ਕੀਤੇ ਉੱਤੇ ਨਾਂ ਲਿਖੇ ਗਏ, ਜਿਸ ਤਰ੍ਹਾਂ ਭਾਂਬਰੀ ਸਾਹਿਬ ਨੇ ਮਾਤਾ ਜੀ ਨਾਂ ਲਿਖਿਆ ਗਿਆ, ਵਾਰਡ ਨੰਬਰ ਤਿੰਨ ਦੇ ਵਿੱਚ ਟੀਨਾ ਮਨੀ ਦਾ ਨਾਂ ਲਿਖਿਆ ਗਿਆ। ਮੇਰੇ ਕੋਲ ਕਾਗਜ਼ ਹੈਗੇ ਨੇ, ਮੈਂ ਦਿਖਾ ਸਕਦਾ ਤਾਂ। ਲੇਕਿਨ ਜਿਹੜਾ ਕੱਲ੍ਹ ਉਦਘਾਟਨ ਕੀਤਾ ਜੀ, ਉੱਥੇ ਕਿਤੇ ਵੀ ਆਏ ਇੱਥੇ ਟੀਨਾ ਸ਼ਰਮਾ ਦਾ ਨਾਂ ਤਾਂ ਹੈ, ਲੇਕਿਨ ਸਾਡਾ ਨਾਂ ਕਿਤੇ ਨਹੀਂ ਹੈ। ਮੈਨੂੰ ਇਸ ਚੀਜ਼ ਦਾ ਬਹੁਤ ਸਖਤ ਰੋਸ ਹੈ ਕਿ ਸਾਡਾ ਨਾਂ ਕਿਉਂ ਨਹੀਂ ਲਿਖਿਆ ਗਿਆ, ਸਾਨੂੰ ਕਿਉਂ ਨਹੀਂ ਬੁਲਾਇਆ ਜਾਂਦਾ। ਇਸ ਦੇ ਪਿੱਛੇ ਕਾਰਨ ਕੀ ਹੈ? ਮੈਂ ਹਰ ਮੀਟਿੰਗ ਦੇ ਵਿੱਚ ਹਰ ਮੁੱਦੇ ਤੇ ਬੋਲਦਾ ਜੀ। ਵੀ ਰੀਸੈਂਟਲੀ ਪਿੱਛੇ ਮੀਟਿੰਗ ਹੋਈ ਤਾਂ ਉਸ ਮੀਟਿੰਗ ਦੇ ਵਿੱਚ ਇੱਕ ਮੁੱਦਾ ਸੀ ਸਫਾਈ ਸੇਵਕਾਂ ਦਾ, ਇੱਕ ਸੌ ਸਤੱਤਰ ਸਫਾਈ ਸੇਵਕਾਂ ਦੇ ਛੇ ਮਹੀਨੇ ਤਨਖਾਹ ਦਾ। ਜਦੋਂ ਮੇਰੇ ਲਈ ਮੁੱਦਾ ਉਠਾਇਆ ਗਿਆ ਕਿ ਇੱਕ ਸੌ ਸਤੱਤਰ ਸਫਾਈ ਸੇਵਕ ਇੱਥੇ ਹੈ ਹੀ ਨਹੀਂ, ਉਹਨਾਂ ਦੀ ਲਿਸਟ ਦੱਸੀ ਜਾਵੇ, ਤਾਂ ਪ੍ਰਧਾਨ ਜੀ ਨੇ ਇਹ ਗੱਲ ਆਖੀ ਕਿ ਇੱਕ ਹਫ਼ਤੇ ਵਿੱਚ ਲਿਸਟ ਆ ਜਾਏਗੀ ਸਾਰੇ ਸਫਾਈ ਸੇਵਕਾਂ ਦੀ, ਲੇਕਿਨ ਉਹ ਜੋ ਅੱਜ ਤੱਕ ਨਹੀਂ ਆਈ। ਮੈਂ ਪ੍ਰਧਾਨ ਜੀ ਨੂੰ ਕਈ ਵਾਰ ਕਹਿ ਚੁੱਕਿਆ ਕਿ ਉਹ ਲਿਸਟ ਮੰਗਾਓ, ਕਿ ਮੈਂ ਇਹ ਗੱਲ ਮੈਨੂੰ ਸ਼ੰਕਾ ਹੈ ਕਿ ਇੱਕ ਸੌ ਸਤੱਤਰ ਬੰਦੇ ਹੈ ਹੀ ਨਹੀਂ ਜਿਨ੍ਹਾਂ ਦੀ ਤਨਖਾਹ ਪਾਈ ਜਾਂਦੀ ਹੈ।
ਤੁਹਾਡਾ ਰੋਸ ਕਿਹਦੇ ਪ੍ਰਤੀ ਹੈ?
ਮੇਰੇ ਰੋਸ ਜੋ ਹੈ ਜੀ ਅਧਿਕਾਰੀਆਂ ਪ੍ਰਤੀ ਤੇ ਪ੍ਰਧਾਨ ਪ੍ਰਤੀ, ਕਿਉਂਕਿ ਪ੍ਰਧਾਨ ਸਾਡਾ ਕੌਂਸਲਰ ਪ੍ਰਧਾਨ ਹੈ, ਅਸੀਂ ਉਹਨੂੰ ਰੋਸ ਪ੍ਰਗਟ ਕਰ ਅਫਸਰਾਂ ਤੇ ਕਰ ਸਕਦੇ ਹਾਂ।
ਪ੍ਰਧਾਨ ਨਾਲ ਗੱਲਬਾਤ ਕੀਤੀ, ਪ੍ਰਧਾਨ ਦਾ ਕੁਝ ਕਹਿਣਾ, ਕੀ ਕਹਿਣਾ?
ਹਾਂ, ਮੈਂ ਕੱਲ੍ਹ ਵੀ ਪ੍ਰਧਾਨ ਨਾਲ ਗੱਲ ਹੋਈ ਸੀ ਤੇ ਪ੍ਰਧਾਨ ਜੀ ਗਲਤ ਗੱਲ ਹੈ। ਉਹ ਕਹਿੰਦੇ ਜੀ ਦੇਖੋ ਜੀ ਇਸ ਤਰ੍ਹਾਂ ਚੱਲਣ ਚੱਲਦਾ, ਕੀ ਕਰ ਸਕਦਾ, ਮੈਂ ਕੁਝ ਨਹੀਂ ਕਰ ਸਕਦਾ। ਉਹ ਕਹਿੰਦਾ ਮੇਰਾ ਫੋਨ ਕੱਟ ਦਿੱਤਾ, ਗੱਲ ਕਰਦੇ ਕਰਦੇ ਮੇਰਾ ਫੋਨ ਕੱਟ ਦਿੱਤਾ।
ਤੁਹਾਨੂੰ ਕੀ ਲੱਗਦਾ ਕਿਤੇ ਨਾ ਕਿਤੇ Aam Aadmi Party versus Congress controversy ਹੈ ਕਿ
ਬਿਲਕੁਲ ਬਿਲਕੁਲ ਜੀ, ਸਾਡੇ ਨਾਲ ਸ਼ੁਰੂ ਤੋਂ ਧੱਕਾ ਹੋ ਰਿਹਾ ਜੀ, ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ। ਜਿਸ ਦਿਨ ਆਮ ਪਾਰਟੀ ਸਰਕਾਰ ਬਣੀ ਹੈ, ਉਸ ਜਿੰਨੇ ਵੀ ਉਦਘਾਟਨ ਹੋਏ ਨੇ ਸਾਨੂੰ ਕਦੇ ਨਹੀਂ ਬੁਲਾਇਆ ਗਿਆ, ਕਦੇ ਵੀ ਕਿਸੇ ਵੀ ਫੰਕਸ਼ਨ ਤੇ ਨਹੀਂ ਬੁਲਾਇਆ ਗਿਆ।
ਅਸੂਲਨ ਤੌਰ ਤੇ ਹੋਣਾ ਕੀ ਚਾਹੀਦਾ ਸੀ?
ਉਸੂਲਨ ਤੇ ਅਸੀਂ ਹੁਣ ਮੇਰੀ ਵਾਈਫ ਦੋ ਹਜ਼ਾਰ ਤਿੰਨ 'ਚ ਫਸਟ ਟਾਈਮ ਕਾਉਂਸਲਰ ਬਣੀ ਸੀ, ਦੋ ਵਾਰੀ ਕਾਉਂਸਲਰ ਮੇਰਾ ਬੇਟਾ ਬਣੇ ਜੀ। ਮੇਰੇ ਕੋਲ ਸਾਰਾ ਰਿਕਾਰਡ ਹੈ, ਜਿੱਥੇ ਉਦਘਾਟਨ ਹੁੰਦੇ ਨੇ ਬਕਾਇਦਾ ਕਾਉਂਸਲਰ ਦਾ ਨਾਮ ਹੁੰਦਾ ਸਾਰਿਆਂ ਦਾ, ਲੇਕਿਨ ਇਸ ਵਾਰ ਨਹੀਂ ਹੈ। ਮੈਨੂੰ ਇਸ ਚੀਜ਼ ਦੀ
ਜਿਹੜਾ ਉੱਥੇ ਨੀਂਹ ਪੱਥਰ ਲੱਗਿਆ ਉਹਤੇ ਕਿਹਦੇ ਕਿਹਦੇ ਨਾਮ?
ਉਸ ਤੇ ਐਮ ਐਲ ਏ ਗੁਰਿੰਦਰ ਸਿੰਘ ਗੈਰੀ ਵੜਿੰਗ ਦਾ, ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਦਾ, ਗੁਰਪ੍ਰੀਤ ਸਿੰਘ ਐਮ ਏ ਸਾਹਿਬ ਦਾ, ਈਓ ਸਾਹਿਬ ਦਾ ਤੇ ਇੱਕ ਬਲਾਕ ਪ੍ਰੈਜ਼ੀਡੈਂਟ ਇਹਨਾਂ ਦਾ ਸ਼ਾਮ ਸੁੰਦਰ, ਉਸ ਦਾ ਨਾਮ। ਉਹ ਨਾ ਕੋਈ ਚੁਣਿਆ ਚੁਣਿਆ ਕੋਈ ਹੈ। ਆਮ ਪਾਰਟੀ ਵਾਸਤੇ ਅੱਛਾ ਹੋ ਸਕਦਾ ਹੈ, ਉਹਨਾਂ ਦਾ ਬਲਾਕ ਪ੍ਰੈਜ਼ੀਡੈਂਟ ਹੈ, ਲੇਕਿਨ ਸ਼ਹਿਰ ਵਾਸਤੇ ਜਾਂ ਨਗਰ ਕੌਂਸਲ 'ਚ ਉਸਦਾ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਕਿ ਉਹਦਾ ਨਾਮ ਉੱਥੇ ਪਾਇਆ ਜਾਵੇ। ਪਰ ਫਸਟ ਟਾਈਮ ਹੋ ਰਿਹਾ ਜੀ, ਪਹਿਲੀ ਵਾਰ ਹੋ ਰਿਹਾ ਕਿ ਇਸ ਤਰ੍ਹਾਂ ਕਿ ਜਿਹੜੇ ਪਾਰਟੀਆਂ ਆਪਣੇ ਬਲਾਕ ਪ੍ਰੈਜ਼ੀਡੈਂਟਾਂ ਦਾ ਜਾਂ ਆਪਣੇ ਪ੍ਰਧਾਨਾਂ ਦਾ ਨਾਮ ਵਿੱਚ ਲਿਖ ਰਹੇ ਨੇ।
ਤੁਸੀਂ ਪ੍ਰੈਸ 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 ਦੀ ਆਵਾਜ਼ ਤਾਂ ਤੁਸੀਂ ਆ ਹੀ ਗਏ, ਤਾਂ ਕੋਈ ਹੋਰ ਅੱਗੇ ਕੋਈ ਐਕਸ਼ਨ ਲਓਗੇ?
ਇਸ ਤੋਂ ਅੱਗੇ ਜੀ ਅਸੀਂ ਇਸ ਦੇ ਜਿਹੜੀ ਕੋਰਟ 'ਚ ਜਾਵਾਂਗੇ ਜੀ। ਇੱਕ ਐਕਟ ਹੁੰਦਾ ਹੈ ਜੀ, ਪੀ ਆਰ ਏ ਐਕਟ ਹੁੰਦਾ ਜੀ। ਉਸ ਐਕਟ ਦੇ ਅਧੀਨ ਸਾਡਾ ਰਾਈਟ ਹੈ, ਸਾਡਾ ਨਾਂ ਲਿਖਿਆ ਜਾਂਦਾ, ਸਾਨੂੰ ਇਗਨੋਰ ਨਹੀਂ ਕਰ ਸਕਦੇ। ਇਹਨਾਂ ਇਗਨੋਰ ਕੀਤਾ, ਉਸ ਐਕਟ ਦੇ ਅਧੀਨ ਮੈਂ ਕੋਰਟ 'ਚ ਜਾਵਾਂਗੇ, ਆਪਣੀ ਸਾਰੀ ਸਮੁੱਚੀ ਕਾਂਗਰਸ ਟੀਮ ਦੇ ਨਾਲ ਜਾਵਾਂਗੇ, ਸਾਰੇ ਇਸ ਇਕੱਠੇ ਜਾਵਾਂਗੇ। ਅਸੀਂ ਆਪਣੇ ਹੱਕਾਂ ਵਾਸਤੇ ਲੜਾਈ ਲੜਾਂਗੇ ਔਰ ਇਸ ਵਾਸਤੇ ਇਸ ਨੂੰ ਮੁੱਦੇ ਨੂੰ ਆਪਣੇ ਕਾਕਾ ਰਣਜੀਤ ਸਿੰਘ ਜਿਹੜੇ ਸਾਡੇ ਸਾਬਕਾ ਐਮ ਐਲ ਏ ਤੇ ਮੰਤਰੀ ਨੇ, ਉਹਨਾਂ ਧਿਆਨ 'ਚ ਲਿਆ ਕੇ ਕਾਂਗਰਸ ਹਾਈ ਕਮਾਂਡ ਰਾਜਾ ਅਮਰਿੰਦਰ ਸਿੰਘ ਵੜਿੰਗ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਹੋਰ ਜਿੰਨੇ ਵੀ ਲੀਡਰ ਨੇ ਸਾਡੇ, ਉਹਨਾਂ ਧਿਆਨ 'ਚ ਲਿਆਵਾਂਗੇ। ਅਸੀਂ ਚੰਡੀਗੜ੍ਹ ਜਾ ਕੇ ਕਾਂਗਰਸ ਭਵਨ ਉਹਨਾਂ ਨਾਲ ਮਿਲਾਂਗੇ ਔਰ ਇਹਨਾਂ ਵਿਧਾਨ ਸਭਾ ਦੇ ਸਪੀਕਰ ਸਾਹਿਬ ਕੋਲ ਇਹਦਾ ਮਤਾ ਉਠਾਇਆ ਜਾਏਗਾ।
ਜਿਹੜੀ ਇਹ ਸੜਕ ਬਣੀ ਹੈ ਪਿੱਛੇ ਨਵੇਂ
ਤੇ ਜੀ ਪ੍ਰਧਾਨ ਦੱਸ ਸਕਦਾ ਜਾਂ ਨਹੀਂ ਦੱਸ ਸਕਦਾ। ਵੈਸੇ ਜਿਹੜੀ ਸੜਕ ਹੈ ਜੀ ਸੱਤਰ ਪਰਸੈਂਟ ਟੁੱਟੀ ਹੋਣੀ ਚਾਹੀਦੀ ਹੈ, ਜੋ ਮੇਰੀ ਨਿੱਜੀ ਜਾਣਕਾਰੀ ਹੈ, ਪਰ ਇਹ ਸੜਕ ਟੁੱਟੀ ਵੀ ਨਹੀਂ ਸੀਗੀ, ਇਹ ਸੜਕ ਖਰਾਬ ਵੀ ਨਹੀਂ ਸੀਗੀ, ਮਤਲਬ ਇਹ ਥੋੜ੍ਹੀ ਬਹੁਤੀ ਇੱਕ ਤਰ੍ਹਾਂ ਦਾ ਰਿਪੇਅਰ ਹੋ ਰਿਪੇਅਰ ਹੋ ਸਕਦੀ ਸੀ।
ਰਿਪੇਅਰ ਹੋ ਸਕਦੀ।
ਇਹ ਇਹੀ ਨਹੀਂ ਜੀ, ਸ਼ਹਿਰ 'ਚ ਬਹੁਤ ਸੜਕਾਂ ਦਾ ਇਸ ਤਰ੍ਹਾਂ ਹੁੰਦਾ ਜੀ, ਬਹੁਤ ਸੜਕਾਂ ਦਾ ਇਸ ਤਰ੍ਹਾਂ ਹੁੰਦਾ ਜਿਨ੍ਹਾਂ ਦੀ ਜ਼ਰੂਰਤ ਹੀ ਨਹੀਂ ਹੈ, ਪੁੱਟ ਕੇ ਬਣਾ ਦਿੱਤੇ ਜਾਂਦੇ।
ਜੇ ਕਿਤੇ ਇਹਨਾਂ ਦੇ ਕੋਲ ਹੋਏਗਾ, ਮਤਲਬ ਪੰਜ ਪਰਸੈਂਟ ਸੜਕ ਵੀ ਨਹੀਂ ਟੁੱਟੀ। ਇੰਟਰਲੋਕਿੰਗ ਟਾਇਲਸ ਕੱਢ ਕੇ ਦੂਜੀਆਂ ਲੱਗ ਜਾਂਦੇ ਨੇ, ਇਸ 'ਚ ਕੋਈ ਦਿੱਕਤ ਹੀ ਨਹੀਂ। ਇਸ ਦੇ ਪਿੱਛੇ ਇਹਨਾਂ ਦਾ ਕੀ ਮਨਸ਼ਾ ਹੈ? ਤੁਸੀਂ ਬੁਖਲਾਹਟ ਹੈ ਜੀ, ਬਿਲਕੁਲ ਬੁਖਲਾਹਟ ਹੈ, ਉਹਨਾਂ ਦਾ ਹੰਕਾਰ ਹੈ। ਉਹਨਾਂ ਸ਼ੁਰੂ ਤੋਂ ਇਸ ਇਸੇ ਦਾ ਨਹੀਂ, ਹਰ ਇੱਕ ਵਾਰਡ 'ਚ ਧੱਕਾ ਹੁੰਦਾ ਜੀ। ਕੱਲ ਵਾਰਡ ਨੰਬਰ ਦੋ 'ਚ ਹੀ ਨਹੀਂ ਹੈ, ਦੂਸਰੇ ਕੌਂਸਲਰ ਤੋਂ ਪੁੱਛੋ, ਸਾਰੇ ਵਾਰਡ 'ਚ ਇਸ ਤਰ੍ਹਾਂ ਕੀਤਾ ਜੀ ਇਹਨਾਂ ਨੇ, ਨਹੀਂ ਬੁਲਾਇਆ ਕਿਸੇ ਨੂੰ ਵੀ। ਕਿਸੇ ਨੂੰ ਤੁਸੀਂ ਆਪ- ਪੁੱਛ ਸਕਦੇ ਆਪਣੇ ਤੌਰ ਤੇ, ਤੁਸੀਂ ਤੁਸੀਂ ਪੱਤਰਕਾਰ ਹੋ, ਤੁਸੀਂ ਆਪਣੇ ਤੌਰ ਤੇ ਉਹਨਾਂ ਨੂੰ ਪੁੱਛ ਸਕਦੇ ਹੋ, ਉਹਨਾਂ ਤੋਂ ਬਾਈਟ ਲੈ ਸਕਦੇ ਹੋ, ਉਹਨਾਂ ਨੂੰ ਫੋਨ ਕਰਕੇ ਪੁੱਛ ਸਕਦੇ ਹੋ। ਨਹੀਂ ਬੁਲਾਇਆ ਜਾਂਦਾ, ਸਿਰਫ ਸਿਰਫ ਜਿਹੜਾ ਵਿਰੋਧੀ ਧਿਰ ਦੇ ਨੇ।
ਦੇਖੋ, ਮੇਰੇ ਤੋਂ ਪਹਿਲਾਂ ਜਿਵੇਂ ਚਰਨਜੀਤ ਸਿੰਘ ਬਾਜਵਾ ਸਾਡੇ ਜੋ ਮਿਊਨਿਸਪਲ ਕੌਂਸਲਰ ਨੇ ਵਾਰਡ ਨੰਬਰ ਦੋ ਦੇ, ਉਹਨਾਂ ਵੱਲੋਂ ਸਾਡੇ ਪ੍ਰਧਾਨ ਜੀ ਦੱਤ ਸਾਹਿਬ ਬੈਠੇ ਨੇ ਅਤੇ ਸਾਡੇ ਕੌਂਸਲਰ ਅਮਿਤ ਜੈਚੰਦ ਸ਼ਰਮਾ ਜੀ ਲੱਕੀ, ਸਾਡੇ ਬੌਬੀ ਸਿੰਗਲਾ ਜੀ ਦੇ ਫਾਦਰ ਅਨਿਲ ਸਿੰਗਲਾ ਜੀ, ਸਾਡਾ ਅ, ਅਜਨਾਲੀ ਤੋਂ ਸਾਡੇ ਰਣਜੀਤ ਜੀ, ਸਾਰੇ ਕੌਂਸਲਰ ਇਕੱਠੇ ਹੋਏ ਆ। ਜਿਵੇਂ ਬਾਜਵਾ ਸਾਹਿਬ ਨੇ ਦੱਸਿਆ, ਸਾਰਿਆਂ ਨੂੰ ਸਾਨੂੰ ਇਸ ਗੱਲ ਦਾ ਰੋਸ ਹੈ। ਅਸੀਂ ਉਦਘਾਟਨ ਹੋਣੇ ਚਾਹੀਦੇ ਨੇ, ਸ਼ਹਿਰ ਦੀ ਡਿਵੈਲਪਮੈਂਟ ਹੈ, ਵਿਕਾਸ ਹੈ, ਉਹ ਨਗਰ ਕੌਂਸਲ ਕਰ ਰਹੀ ਹੈ ਅਤੇ ਸ਼ੁਰੂ ਤੋਂ ਹੀ ਹੁੰਦਾ ਹੈ। ਅਸੀਂ ਕਈ ਕਈ ਵਾਰੀ ਕੌਂਸਲਰ ਚੁਣੇ ਗਏ ਆ, ਚਾਹੇ ਅਕਾਲੀ ਸਰਕਾਰ ਰਹੀ, ਚਾਹੇ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਉਸ ਤੋਂ ਬਾਅਦ ਸਾਡੀ ਫਿਰ ਕਾਂਗਰਸ ਸਰਕਾਰ ਸੀਗੀ, ਹੁਣ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੈ। ਸੋ ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ ਵੀ ਜਿਹੜਾ ਇਲੈਕਟਡ ਮੈਂਬਰ ਹੈ, ਚੁਣਿਆ ਹੋਇਆ ਜਿਹੜਾ ਐਮਸੀ ਹੁੰਦਾ ਹੈ, ਉਹਨੂੰ ਵਾਰਡ ਦੇ ਪੰਦਰਾਂ ਸੌ ਦੋ ਹਜ਼ਾਰ ਵੋਟਰਾਂ ਨੇ ਚੁਣ ਕੇ ਇਹ ਮਾਨ ਸਨਮਾਨ ਦਿੱਤਾ ਹੁੰਦਾ ਹੈ। ਅਤੇ ਅਸੀਂ ਸਾਡਾ ਅਸੀਂ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਸਾਡੇ ਵਾਰਡਾਂ ਦੇ ਜਿਵੇਂ ਕੋਈ ਸੜਕ ਦੀ ਮੁਰੰਮਤ ਹੈ, ਕੋਈ ਨਵੀਂ ਸੜਕ ਬਣਾਉਣੀ ਹੈ, ਜਾਂ ਕੋਈ ਸੀਵਰੇਜ ਦਾ ਕੰਮ ਹੈ, ਕੋਈ ਲਾਈਟਾਂ ਦਾ ਕੰਮ ਹੈ, ਵਾਟਰ ਸਪਲਾਈ ਦਾ ਕੰਮ ਹੈ, ਉਹ ਅਸੀਂ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਅਤੇ ਪ੍ਰਧਾਨ ਜੀ ਦੀ ਨੌਲੇਜ ਚ ਲਿਆਉਂਦੇ ਹਾਂ, ਉਹਨੂੰ ਮੀਟਿੰਗ ਵਿੱਚ ਪਵਾਉਂਦੇ ਹਾਂ। ਮੀਟਿੰਗ ਤੋਂ ਬਾਅਦ ਫਿਰ ਜਦੋਂ ਉਹ ਪ੍ਰੈਕਟੀਕਲ ਰੂਪ ਵਿੱਚ ਆਉਂਦਾ ਹੈ ਤਾਂ ਉਹ ਬਣਦਾ ਹੈ ਅਤੇ ਜਦੋਂ ਫਾਈਨਲ ਹੋ ਜਾਂਦਾ, ਉਹਦਾ ਉਦਘਾਟਨ ਹੁੰਦਾ ਹੈ। ਸੋ ਇੱਕ ਐਮਸੀ ਦਾ ਵੀ ਮਾਨ ਸਨਮਾਨ ਹੁੰਦਾ ਇਹਦੇ ਨਾਲ, ਜੇ ਉਹਨੂੰ ਬੁਲਾਇਆ ਜਾਵੇ, ਕਿਉਂਕਿ ਉਹਦਾ ਵਾਰਡ ਹੁੰਦਾ ਹੈ, ਉਹ ਉਹਦਾ ਰਾਈਟ ਵੀ ਹੈ। ਸੋ ਇਹ ਰਾਈਟ ਦੀ ਉਲੰਘਣਾ ਹੋਈ ਹੈ। ਮੈਂ ਸਮਝਦਾ ਬਾਜਵਾ ਸਾਹਿਬ ਨੂੰ ਜਿਹੜਾ ਉਹਨਾਂ ਨੇ ਨਹੀਂ ਬੁਲਾਇਆ ਜਾਂ ਜਿਹੜਾ ਉਹ ਪੱਥਰ ਦੇ ਵਿੱਚ ਇਹਨਾਂ ਦਾ ਨਾਮ ਨਹੀਂ ਪਾਇਆ, ਮੈਂ ਵੀ ਇਸ ਗੱਲ ਦਾ ਪ੍ਰੋਟੈਸਟ ਕਰਦਾ। ਸਾਡਾ ਜਿਹੜਾ ਅਹ, ਮਤਲਬ ਸਾਡਾ ਜਿਹੜਾ ਇਹ ਦੁਖਾਂਤ ਹੈ ਜਾਂ ਸਾਡਾ ਦੁੱਖ ਹੈ, ਇਹ ਅਸੀਂ ਨਗਰ ਕੌਂਸਲ ਦੇ ਪ੍ਰਧਾਨ ਜੀ ਨੂੰ ਇਸ ਗੱਲ ਦਾ ਮੈਂ ਜ਼ਿੰਮੇਵਾਰ ਠਹਿਰਾਉਂਗਾ, ਕਿਉਂਕਿ ਜਿਹੜਾ ਐਮਸੀ ਹੁੰਦਾ ਹੈ ਉਹ ਅੱਗੇ ਪ੍ਰਧਾਨ ਇਲੈਕਟ ਕਰਦਾ ਹੈ। ਜਿਹੜੇ ਅਧਿਕਾਰੀ ਨੇ ਉਹ ਸਾਰੇ ਨਗਰ ਕੌਂਸਲ ਦੇ ਨੀਚੇ ਆਉਂਦੇ ਨੇ ਮੁਲਾਜ਼ਮ।
ਉਹਨਾਂ ਦਾ ਵੀ ਠੀਕ ਆ, ਚਲੋ ਜਿਵੇਂ ਉਹਨਾਂ ਨੂੰ ਕਮਾਂਡ ਹੋਈ ਉਹਨਾਂ ਨੇ ਉਵੇਂ ਕਰਤਾ। ਸੋ ਇਹ ਅੱਜ ਦੀ ਸਰਕਾਰ ਦੀ ਮੈਂ ਸਮਝਦਾ ਇਹ ਸੌੜੀ ਸੋਚ ਕਹਿ ਲਓ ਜਾਂ ਇੱਕ ਕੰਮ ਸਮਝੀ ਹੈ। ਜੇ ਚੁਣਿਆ ਹੋਇਆ ਨੁਮਾਇੰਦਾ ਨਾਲ ਖੜ ਜੂਗਾ, ਫੋਟੋ ਕਰਾ ਲੂਗਾ ਜਾਂ ਉਹਦਾ ਨਾਮ ਪੈ ਜੂਗਾ ਤਾਂ ਕੋਈ ਬੜੀ ਗੱਲ ਨਹੀਂ। ਕਈ ਸ਼ਹਿਰਾਂ 'ਚ ਮੈਂ ਦੇਖਿਆ ਕੌਂਸਲਰ ਹੀ ਜਾ ਕੇ ਫੀਤਾ ਕੱਟਦੇ ਨੇ। ਕੋਈ ਪ੍ਰੋਜੈਕਟ ਬਣਦਾ ਵਾਰਡ ਵਿੱਚ ਕੌਂਸਲਰ ਦਾ ਹੀ ਇਹ, ਕਿਉਂਕਿ ਇਹ ਕੰਮੇ ਕੌਂਸਲਰ ਦਾ ਹੁੰਦਾ। ਇਹ ਤਾਂ ਅਸੀਂ ਹੁਣ ਦੇਖਦੇ ਹਾਂ ਵੀ ਐਮਐਲਏ ਸਾਹਿਬ ਵੀ ਆ ਗਏ ਜੀ, ਫਲਾਣਾ ਵੀ ਆ ਗਿਆ, ਬਲਾਕ ਪ੍ਰਧਾਨਾਂ ਦੇ ਨਾਮ ਇਹ ਕਦੇ ਨਹੀਂ ਹੋਇਆ ਅੱਜ ਤੱਕ। ਸਾਡੀਆਂ ਪਾਰਟੀਆਂ ਦੇ ਵੀ ਬਲਾਕ ਪ੍ਰਧਾਨ ਰਹੇ ਨੇ, ਮੈਂ ਵੀ ਜ਼ਿਲ੍ਹਾ ਪ੍ਰਧਾਨ ਰਿਹਾ ਬਹੁਤ ਦੇਰ, ਇਹ ਨਹੀਂ ਹੁੰਦਾ। ਜੋ ਪ੍ਰੋਟੋਕਾਲ ਹੈ ਉਹ ਕੌਂਸਲਰ ਦਾ ਹੀ ਹੱਕ ਹੁੰਦਾ ਜਾਂ ਪ੍ਰਧਾਨ ਜੀ ਦਾ, ਜਾਂ ਸੰਬੰਧਿਤ ਜਿਵੇਂ ਆਪਣੇ ਈਓ ਨੇ, ਐਮਈ ਨੇ, ਉਹਨਾਂ ਦੇ ਨਾਮ ਪੈਂਦੇ ਹੁੰਦੇ ਨੇ। ਸਤਿਕਾਰਯੋਗ ਐਮਐਲਏ ਸਾਹਿਬ ਨੇ, ਉਹ ਆਉਂਦੇ ਨੇ, ਬੜੀ ਅੱਛੀ ਗੱਲ ਹੈ। ਪਰ ਜਿਵੇਂ ਬਾਜਵਾ ਸਾਹਿਬ ਦਾ ਜਿਹੜਾ ਰੋਸ ਹੈ ਉਹਦੇ ਵਿੱਚ ਅਸੀਂ ਸਾਰੇ ਸ਼ਾਮਲ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ।